ਲੁਧਿਆਣਾ ਦੇ ਵਿੱਚ ਇੱਕ ਪੈਟਰੋਲ ਪੰਪ ਵਾਲਿਆਂ ਨੇ ਇੱਕ ਨਵਾਂ ਇਨੀਸ਼ੀਏਟਿਵ ਲਿਆ ਕਿ ਤੁਸੀਂ ਖੁਦ ਆਪਣੀ ਬਾਈਕ ਦੇ ਵਿੱਚ, ਆਪਣੇ ਸਕੂਟਰ ਦੇ ਵਿੱਚ, ਆਪਣੀ ਕਾਰ ਦੇ ਵਿੱਚ ਆਪਣੇ ਹੱਥ ਤੋਂ ਜਿਹੜਾ ਤੇਲ ਪਵਾ ਸਕਦੇ ਹੋ। ਕਲਚਰ ਸੀਗਾ ਬਈ ਆਪ ਤੁਸੀਂ ਆਪਣੀ ਸਕੂਟੀ ਦੇ ਵਿੱਚ, ਬਾਈਕ ਦੇ ਵਿੱਚ।
ਆਉਣਾ ਚਾਹੀਦਾ ਹੈ। ਮੈਂ ਹੁਣ ਜਿਵੇਂ ਡਰ ਰਿਹਾ, ਮੈਨੂੰ ਨਹੀਂ ਨੌਲੇਜ ਇਸ ਚੀਜ਼ ਦੀ, ਇਹ ਦੱਸ ਰਹੇ ਆ ਤਾਂ ਮੈਂ ਸਿੱਖ ਰਿਹਾ। ਤਾਂ ਮੇਰੇ ਖਿਆਲ ਲੋਕਾਂ ਨੂੰ ਆਉਣਾ ਚਾਹੀਦਾ ਹੈ।
ਸਰ, ਜਿਸ ਤਰ੍ਹਾਂ ਲੋਕੀ ਕਹਿ ਦਿੰਦੇ ਨਾ ਵੀ ਤੁਸੀਂ ਤੇਲ ਘੱਟ ਪਾਉਂਦੇ ਹੋ, ਬਾਰ-ਬਾਰ ਕਲਿੱਕ ਕਿਉਂ ਕਰਦੇ ਹੋ, ਇਹ ਟਕ ਟਕ ਕਰਦੇ ਰਹਿੰਦੇ ਹੋ, ਤੁਸੀਂ ਕੁੰਡੀ ਲਗਾਉਂਦੇ, ਉਹਦੇ ਕਰਕੇ ਆਪਾਂ ਇਹ ਹਨਾ ਵੀ ਸਰ ਕਹਿੰਦੇ ਆਪਾਂ ਸੈਲਫ ਸਰਵਿਸ ਸਟਾਰਟ ਕਰਦੇ, ਜਿਹੜੇ ਬੋਲਦੇ ਆ ਉਹਨਾਂ ਨੂੰ ਵੀ ਪਤਾ ਲੱਗੇਗਾ ਵੀ ਨਹੀਂ, ਕੁਝ ਵੀ ਇੱਦਾਂ ਦਾ ਨਹੀਂ ਹੈ।
ਹੁਣ ਅਸੀਂ ਕਹਿੰਦੇ ਆ ਕਿ ਬਿੱਲ ਜ਼ਰੂਰ ਲਓ, ਤਾਂ ਜਿਹੜਾ ਵੀਰਾ ਉਹਨੇ ਬਿੱਲ ਵੀ ਨਹੀਂ ਛੱਡਿਆ ਤੇ ਜਿਹੜਾ ਪੈਟਰੋਲ ਵੀ ਆਪੋ ਆਪਣੇ ਹੱਥ ਤੋਂ ਉਹ ਪਵਾ ਕੇ ਗਏ ਨੇ, ਕਿਉਂਕਿ ਪੈਟਰੋਲ ਪੰਪ ਇੱਕ ਅਜਿਹੀ ਜਗ੍ਹਾ ਜਿੱਥੇ ਬੰਦਿਆਂ ਦੇ ਮਨਾਂ 'ਚ ਬਹੁਤ ਜ਼ਿਆਦਾ ਡਾਊਟ ਹੁੰਦਾ। ਜਿਨ੍ਹਾਂ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਸੀ ਕਿ ਬਹੁਤ ਚੰਗਾ ਜਿਹੜਾ ਉਹਨਾਂ ਦਾ ਐਕਸਪੀਰੀਅੰਸ ਰਿਹਾ ਕਿ ਇੱਕ ਨਵੀਂ ਚੀਜ਼ ਉਹਨਾਂ ਨੂੰ ਸਿੱਖਣ ਨੂੰ ਮਿਲ ਰਹੀ ਹੈ। ਨਾਲੇ ਇਸ ਕੰਮ ਦੇ ਵਿੱਚ ਜਿਹੜੇ ਕਰਮਚਾਰੀ ਨੇ ਪੈਟਰੋਲ ਪੰਪ ਦੇ, ਉਹਨਾਂ ਦਾ ਪੂਰਾ ਸਹਿਯੋਗ ਇਸ ਵੇਲੇ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ।
ਹੁੰਦੇ ਆ ਭਾਜੀ, ਜਿੱਦਾਂ ਤੇਲ ਚੋਰੀ ਹੁੰਦਾ ਵਾ। ਹੁਣ ਵਧੀਆ ਭਾਜੀ।
ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਬਹੁਤ ਵਧੀਆ ਰਿਹਾ ਭਾਜੀ, ਫਸਟ ਟਾਈਮ ਕੀਤਾ ਵਾ ਆਪਣੇ ਲਈ। ਹਾਂਜੀ, ਹਾਂਜੀ।
ਭਾਜੀ, ਬਹੁਤ ਵਧੀਆ ਲੱਗਿਆ ਜੀ। ਆਪ ਹੀ ਤੇਲ ਪਾਇਆ, ਤੇਲ ਪੂਰਾ ਆਇਆ ਜੀ। ਹਾਂਜੀ, ਟੈਂਕੀ ਵੀ ਕਰਾ ਲਈ ਜੀ।
ਸੈਟੀਸਫੈਕਸ਼ਨ ਹੋ ਗਈ?
ਹਾਂਜੀ, ਹਾਂਜੀ, ਬਿਲਕੁਲ।
The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਦੇ ਵਿੱਚ ਇੱਕ ਪੈਟਰੋਲ ਪੰਪ ਵਾਲਿਆਂ ਨੇ ਇੱਕ ਨਵਾਂ ਇਨੀਸ਼ੀਏਟਿਵ ਲਿਆ ਕਿ ਤੁਸੀਂ ਖੁਦ ਆਪਣੀ ਬਾਈਕ ਦੇ ਵਿੱਚ, ਆਪਣੇ ਸਕੂਟਰ ਦੇ ਵਿੱਚ, ਆਪਣੀ ਕਾਰ ਦੇ ਵਿੱਚ ਆਪਣੇ ਹੱਥ ਤੋਂ ਜਿਹੜਾ ਤੇਲ ਪਵਾ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਅਕਸਰ ਅਸੀਂ ਜਦੋਂ ਪੈਟਰੋਲ ਪੰਪ ਤੇ ਆਉਂਦੇ ਆ ਤਾਂ ਸਾਡੇ ਮਨ ਦੇ ਵਿੱਚ ਕਈ ਤਰੀਕੇ ਦੇ ਡਾਊਟ ਹੁੰਦੇ ਆ। ਅਸੀਂ ਸੋਚਦੇ ਆ ਕਿ ਸ਼ਾਇਦ ਸਾਨੂੰ ਤੇਲ ਜਿਹੜਾ ਸਹੀ ਮਿਲ ਰਿਹਾ ਕਿ ਨਹੀਂ ਮਿਲ ਰਿਹਾ, ਤੇਲ ਜਿਹੜਾ ਸਾਨੂੰ ਪੂਰਾ ਮਿਲ ਰਿਹਾ ਕਿ ਨਹੀਂ ਮਿਲ ਰਿਹਾ। ਲੇਕਿਨ ਹੁਣ ਇੱਕ ਜਿਹੜਾ ਸੈਲਫ, ਤੁਸੀਂ ਕਹਿ ਸਕਦੇ ਹੋ ਸੈਲਫ ਸਰਵਿਸ ਕਾਊਂਟਰ ਬਣਾਇਆ ਗਿਆ, ਜਿਸ ਦੇ ਵਿੱਚ ਜਿਹੜੇ ਕਸਟਮਰ ਨੇ ਉਹ ਆਪ ਜਿਹੜੀ ਆ ਅਮਾਉਂਟ ਸਿਲੈਕਟ ਕਰ ਸਕਦੇ ਆ, ਆਪ ਜਿਹੜੀ ਆ ਨੋਜ਼ਲ ਚੱਕ ਕੇ ਆਪਣੀ ਸਕੂਟੀ ਦੇ ਵਿੱਚ, ਆਪਣੀ ਬਾਈਕ ਦੇ ਵਿੱਚ ਤੇਲ ਪਾਉਂਦੇ ਹੋਏ। ਸਰ, ਕਿਸ ਤਰੀਕੇ ਦਾ ਲੱਗਿਆ ਇਹ ਇਨੀਸ਼ੀਏਟਿਵ?
ਅੱਛਾ ਲੱਗਿਆ, ਇਹ ਜਿਹੜੀ ਟ੍ਰੇਨਿੰਗ ਦੇ ਰਹੇ ਆ।
ਹੈ ਨਾ?
ਹਾਂ, ਅੱਛਾ ਲੱਗਿਆ ਇਹਨਾਂ ਦੀ ਜਿਹੜੀ ਟ੍ਰੇਨਿੰਗ ਹੈ, ਕਿੱਦਾਂ ਪਾਣਾ ਔਨ।
ਡਾਊਟ ਵੀ ਕਈ ਤਰੀਕੇ ਦਾ ਹੁੰਦਾ ਬੰਦਿਆਂ ਦੇ ਮਨਾਂ 'ਚ ਜਦੋਂ ਅਸੀਂ ਪੈਟਰੋਲ ਪੰਪ ਤੇ ਐਂਟਰ ਕਰਦੇ ਹਾਂ।
ਨਹੀਂ, ਡਾਊਟ ਤਾਂ ਨਹੀਂ ਹੁੰਦਾ ਇਹਨਾਂ ਤੇ ਕੋਈ ਇਸ ਤਰ੍ਹਾਂ। ਇਹ ਹੈ ਕਿ ਲੇਕਿਨ
ਫੋਰਨ ਦੇ ਵਿੱਚ ਕਲਚਰ ਸੀਗਾ ਬਈ ਆਪ ਤੁਸੀਂ ਆਪਣੀ ਸਕੂਟੀ ਦੇ ਵਿੱਚ, ਬਾਈਕ ਦੇ ਵਿੱਚ।
ਆਉਣਾ ਚਾਹੀਦਾ ਹੈ। ਮੈਂ ਹੁਣ ਜਿਵੇਂ ਡਰ ਰਿਹਾ, ਮੈਨੂੰ ਨਹੀਂ ਨੌਲੇਜ ਇਸ ਚੀਜ਼ ਦੀ, ਇਹ ਦੱਸ ਰਹੇ ਆ ਤਾਂ ਮੈਂ ਸਿੱਖ ਰਿਹਾ।
ਹਰ ਕੰਮ
ਤਾਂ ਮੇਰੇ ਖਿਆਲ ਲੋਕਾਂ ਨੂੰ ਆਉਣਾ ਚਾਹੀਦਾ ਹੈ, ਆਉਣਾ ਚਾਹੀਦਾ।
ਆਉਣਾ ਚਾਹੀਦਾ। ਆਪਣਾ ਕੰਮ ਆਪਣਾ ਹੱਥ ਕਰਨਾ ਚਾਹੀਦਾ।
ਆਉਣਾ ਚਾਹੀਦਾ ਫॉर ਐਨੀ ਐਮਰਜੈਂਸੀ ਹੋਏ, ਕੋਈ ਕੁਝ ਹੋਏ, ਇਹਨਾਂ ਦੀ ਨਾ ਹੋਏ ਮੈਨ ਪਾਵਰ, ਤਾਂ ਅਸੀਂ ਕਰ ਸਕਦੇ ਹਾਂ।
ਐਕਸਪੀਰੀਅੰਸ ਕਿੱਦਾਂ ਦਾ ਲੱਗਿਆ ਤੁਹਾਨੂੰ?
ਅੱਛਾ ਲੱਗਿਆ, ਇਹ ਤਾਂ ਸਟਾਰਟਿੰਗ ਹੈ।
ਸਟਾਰਟਿੰਗ ਹੈ। ਮੈਡਮ ਨਾਲ ਮੌਜੂਦ ਨੇ, ਮੈਡਮ ਨਾਲ ਗੱਲਬਾਤ ਕਰਦੇ। ਮੈਮ, ਕਿੰਨੇ ਦਿਨ ਹੋ ਗਏ ਇਸ ਸਰਵਿਸ ਨੂੰ?
ਸਰ, 4-5 ਦਿਨ ਹੋ ਗਏ।
4-5 ਦਿਨ। ਕਿਹੋ ਜਿਹਾ ਪਿਆਰ ਮਿਲ ਰਿਹਾ ਲੋਕਾਂ ਦਾ?
ਸਭ ਵਧੀਆ ਜੀ।
ਵਧੀਆ।
ਹਾਂਜੀ।
ਤੇ ਕੀ ਮਨ ਦੇ ਵਿੱਚ ਆਇਆ ਸੀ ਬਈ ਅਸੀਂ ਇਹ ਚੀਜ਼ ਸ਼ੁਰੂ ਕਰੀਏ?
ਸਰ, ਜਿਸ ਤਰ੍ਹਾਂ ਲੋਕੀ ਕਹਿ ਦਿੰਦੇ ਨਾ ਵੀ ਤੁਸੀਂ ਤੇਲ ਘੱਟ ਪਾਉਂਦੇ ਹੋ, ਬਾਰ-ਬਾਰ ਕਲਿੱਕ ਕਿਉਂ ਕਰਦੇ ਹੋ, ਇਹ ਟਕ ਟਕ ਕਰਦੇ ਰਹਿੰਦੇ ਹੋ, ਤੁਸੀਂ ਕੁੰਡੀ ਲਗਾਉਂਦੇ, ਉਹਦੇ ਕਰਕੇ ਆਪਾਂ ਇਹ ਹਨਾ ਵੀ ਸਰ ਕਹਿੰਦੇ ਆਪਾਂ ਸੈਲਫ ਸਰਵਿਸ ਸਟਾਰਟ ਕਰਦੇ, ਜਿਹੜੇ ਬੋਲਦੇ ਆ ਉਹਨਾਂ ਨੂੰ ਵੀ ਪਤਾ ਲੱਗੇਗਾ ਵੀ ਨਹੀਂ, ਕੁਝ ਵੀ ਇਦਾਂ ਦਾ ਨਹੀਂ ਹੈ, ਆਪਾਂ ਤੁਹਾਨੂੰ ਪੂਰਾ ਹੀ ਤੇਲ ਪਾ ਕੇ ਭੇਜਦੇ ਆ।
ਸਹੀ, ਬੰਦਾ ਜਦੋਂ ਆਪਣੇ ਹੱਥ ਨਾਲ ਕੰਮ ਕਰਦਾ ਤਾਂ ਥੋੜੇ ਸੈਟੀਸਫਾਈ।
ਉਹ ਖੁਦ ਉਹਨਾਂ ਨੂੰ ਖੁਦ ਐਕਸਪੀਰੀਅੰਸ ਵੀ ਆਉਂਦਾ ਔਰ ਉਹ ਖੁਦ ਉਹ ਸੈਟੀਸਫਾਈ ਵੀ ਹੁੰਦੇ ਵੀ ਨਹੀਂ, ਸੱਚੀ ਚ ਹੀ ਪੂਰਾ ਹੀ ਤੇਲ ਪੈ ਰਿਹਾ ਵਾ।
ਅੱਛਾ, ਲੋਕ ਲੜਦੇ ਵੀ ਨੇ, ਕਹਿੰਦੇ ਘੱਟ ਤੇਲ ਪਾਇਆ ਵਾ।
ਲੜਦੇ ਆ, ਪਾਈਪ ਅਗਰ ਬੰਦ ਵੀ ਕਰ ਦੋ ਨਾ, ਆਟੋ ਕੱਟ ਕਹਿ ਦਿੰਦੇ ਆ, ਆਟੋ ਕੱਟ ਲਗਾ ਦੋ, ਅਗਰ ਉਹ ਬੰਦ ਵੀ ਹੋ ਜਾਂਦਾ ਤਾਂ ਵੀ ਬੋਲਦੇ ਆ ਤੁਸੀਂ ਘੱਟ ਪਾਤਾ, ਕੁੰਡੀ ਲਗਾਤੀ। ਹੁਣ ਖੁਦ ਪਾ ਰਹੇ, ਹੁਣ ਉਹਨਾਂ ਨੂੰ ਪਤਾ ਲੱਗ ਰਿਹਾ ਕੁੰਡੀ ਨਹੀਂ ਹੈ, ਕੁਝ ਵੀ ਨਹੀਂ ਹੈ। ਇਹ ਵਹਿਮ ਹੈ ਦਿਲ ਦਾ, ਹੋਰ ਕੁਝ ਨਹੀਂ।
ਹੁਣ ਵਹਿਮ ਦੂਰ ਕਰ ਰਹੇ ਹੋ ਤੁਸੀਂ।
ਹਾਂਜੀ।
ਤਾਂ ਹੁਣ ਕਸਟਮਰ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਵੀਰੇ, ਕਿੱਦਾਂ ਦੀ ਸਰਵਿਸ ਲੱਗੀ ਹੈ ਤੁਹਾਨੂੰ ਇਹਨਾਂ?
ਠੀਕ ਹੈ ਜੀ, ਠੀਕ ਹੈ।
ਹੈ ਨਾ, ਇਹ ਫੋਰਨ ਦੇ ਵਿੱਚ ਹੁੰਦਾ ਸੀ ਕਿ ਤੁਸੀਂ ਆਪ ਆਪਣੀ ਬਾਈਕ ਦੇ ਵਿੱਚ, ਸਕੂਟੀ ਦੇ ਵਿੱਚ ਤੇਲ ਪਵਾ ਸਕਦੇ ਹੋ। ਹੁਣ ਇੱਥੇ ਵੀ ਸ਼ੁਰੂ ਹੋ ਗਿਆ।
ਠੀਕ ਹੈ। ਹਾਂਜੀ ਹਾਂਜੀ।
ਲੱਗਦਾ ਹੋਣਾ ਚਾਹੀਦਾ ਇਦਾਂ।
ਹੋਣਾ ਚਾਹੀਦਾ।
ਤੁਸੀਂ ਜਾਗਰੂਕ ਕਸਟਮਰ ਲੱਗ ਰਹੇ ਹੋ ਮੈਨੂੰ, ਬਿੱਲ ਵੀ ਨਾਲ ਲੈ ਕੇ ਜਾਓਗੇ।
ਹਾਂਜੀ ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਨੇ ਕਿੰਨੇ ਐਡਵਾਂਸ ਹੋ ਚੁੱਕੇ ਨੇ ਬਈ ਹੁਣ ਅਸੀਂ ਕਹਿੰਦੇ ਆ ਕਿ ਬਿੱਲ ਜ਼ਰੂਰ ਲਓ, ਤਾਂ ਜਿਹੜਾ ਵੀਰਾ ਉਹਨੇ ਬਿੱਲ ਵੀ ਨਹੀਂ ਛੱਡਿਆ ਤੇ ਜਿਹੜਾ ਪੈਟਰੋਲ ਵੀ ਆਪੋ ਆਪਣੇ ਹੱਥ ਤੋਂ ਉਹ ਪਵਾ ਕੇ ਗਏ ਨੇ, ਕਿਉਂਕਿ ਪੈਟਰੋਲ ਪੰਪ ਇੱਕ ਅਜਿਹੀ ਜਗ੍ਹਾ ਜਿੱਥੇ ਬੰਦਿਆਂ ਦੇ ਮਨਾਂ 'ਚ ਬਹੁਤ ਜ਼ਿਆਦਾ ਡਾਊਟ ਹੁੰਦਾ। ਉਹਨਾਂ ਨੂੰ ਐ ਲੱਗਦਾ ਬਈ ਸ਼ਾਇਦ ਜਿਹੜੀ ਆ ਕੁੰਡੀ ਸਾਡੇ ਨਾਲ ਵੱਜ ਰਹੀ ਹੈ, ਸ਼ਾਇਦ ਸਾਨੂੰ ਜਿਹੜਾ ਤੇਲ ਘੱਟ ਦਿੱਤਾ ਜਾ ਰਿਹਾ। ਲੇਕਿਨ ਇਹ ਜਿਹੜਾ ਸੈਕਸ਼ਨ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਵੱਲੋਂ ਬਣਾਇਆ ਗਿਆ। ਤੁਸੀਂ ਵੀ ਜਦੋਂ ਆਓਗੇ ਤਾਂ ਤੁਸੀਂ ਆਪਣੇ ਹੱਥ ਦੇ ਨਾਲ ਇੱਥੇ ਨੰਬਰ ਤੁਸੀਂ ਸਿਲੈਕਟ ਕਰ ਸਕਦੇ ਹੋ, ਤੁਸੀਂ ਕਿੰਨੇ ਦਾ ਤੇਲ ਪਵਾਉਣਾ, 60 ਦਾ, 70 ਦਾ, 50 ਦਾ। ਉਸ ਤੋਂ ਬਾਅਦ ਇਹ ਜਿਹੜੀ ਨੋਜ਼ਲ ਆ, ਜਿਹੜੇ ਅਕਸਰ ਇੱਥੇ ਦੇ ਕਰਮਚਾਰੀ ਚੱਕਦੇ ਹੁੰਦੇ ਸੀ, ਇਹ ਤੁਸੀਂ ਆਪ ਚੱਕਣੀ ਆ। ਆਪ ਚੱਕ ਕੇ ਇੱਥੇ ਤੁਹਾਡਾ ਜੋ ਵਹੀਕਲ ਖੜਾ ਹੋਏਗਾ, ਤੁਸੀਂ ਆਪ ਜਿਹੜਾ ਉਹਦੇ ਵਿੱਚ ਪੈਟਰੋਲ ਜਾਂ ਡੀਜ਼ਲ ਪਵਾਉਂਦੇ ਹੋਏ ਨਜ਼ਰ ਆਓਗੇ ਤੇ ਇਦਾਂ ਹੀ ਜਿਹੜੀ ਆ ਮੀਟਰ ਦੀ ਉਹ ਰੀਡਿੰਗ ਚੱਲਦੀ ਹੋਈ ਨਜ਼ਰ ਆਊਗੀ। ਜਿਨ੍ਹਾਂ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਉਹਨਾਂ ਦਾ ਕਹਿਣਾ ਸੀ ਕਿ ਬਹੁਤ ਚੰਗਾ ਜਿਹੜਾ ਉਹਨਾਂ ਦਾ ਐਕਸਪੀਰੀਅੰਸ ਰਿਹਾ ਕਿ ਇੱਕ ਨਵੀਂ ਚੀਜ਼ ਉਹਨਾਂ ਨੂੰ ਸਿੱਖਣ ਨੂੰ ਮਿਲ ਰਹੀ ਹੈ। ਨਾਲੇ ਇਸ ਕੰਮ ਦੇ ਵਿੱਚ ਜਿਹੜੇ ਕਰਮਚਾਰੀ ਨੇ ਪੈਟਰੋਲ ਪੰਪ ਦੇ, ਉਹਨਾਂ ਦਾ ਪੂਰਾ ਸਹਿਯੋਗ ਇਸ ਵੇਲੇ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਇੱਕ ਹੋਰ ਵੀਰ ਆ ਗਏ ਨੇ, ਹੁਣ ਉਹ ਵੀ ਜਿਹੜੀ ਆ ਸੈਲਫ ਹੈਲਪ ਸਰਵਿਸ ਦਾ ਲਾਭ ਲੈਣਗੇ। ਵੀਰੇ, ਇਹਨਾਂ ਦੇ ਵੱਲੋਂ ਇੱਕ ਨਵਾਂ ਕਾਊਂਟਰ ਸ਼ੁਰੂ ਕੀਤਾ ਗਿਆ ਹੈ ਕਿ ਤੁਸੀਂ ਆਪਣੀ ਬਾਈਕ ਦੇ ਵਿੱਚ ਆਪ ਪੈਟਰੋਲ ਪਵਾ ਸਕਦੇ ਹੋ, ਆਪ ਤੁਸੀਂ ਨੰਬਰ ਸਿਲੈਕਟ ਕਰਨੇ, ਆਪ ਨੋਜ਼ਲ ਚੱਕ ਕੇ ਆਪ ਪਵਾਓਗੇ। ਕਿੱਦਾਂ ਲੱਗਿਆ ਤੁਹਾਨੂੰ?
ਸਹੀ ਆ ਭਾਈ।
ਵਧੀਆ।
ਕੋਈ ਬੇਈਮਾਨੀ ਹੋ ਗਈ ਭਾਈ ਕਿ ਨਹੀਂ ਹੋ ਗਈ?
ਹੈ?
ਬੇਈਮਾਨੀ ਹੋ ਗਈ?
ਬੇਈਮਾਨੀ ਕਰਕੇ ਹੀ ਤਾਂ ਇਹ ਚੀਜ਼ ਸ਼ੁਰੂ ਕੀਤੀ ਹੈ ਇਹਨਾਂ ਨੇ ਕਿ ਬਈ ਬੰਦੇ ਨੂੰ ਐ ਲੱਗਦਾ ਬਈ ਮੇਰੇ ਨਾਲ ਠੱਗੀ ਵੱਜ ਰਹੀ ਹੈ।
ਮੈਂ ਬੜੀ ਠੱਗੀ ਮਾਰਦੇ ਪਈ ਆ ਯਾਰ।
ਅੱਛਾ।
ਹੁਣ ਵਧੀਆ ਹੋ ਗਿਆ, ਆਪਣੇ ਆਪ ਤੇਲ ਪਾਵਾਂਗੇ ਤਾਂ ਸਹੀ।
ਆਪਣੇ ਆਪ ਆਓ ਫਿਰ ਪਵਾਓ ਅੱਜ ਇੱਥੇ।
ਪੈਸੇ ਦੋ ਭਾਈ, 50 ਰੁਪਏ। ਪੈਸੇ ਦੋ, 50 ਰੁਪਏ ਪਾਣਾ ਹੁਣ ਮੈਂ।
ਮੈਂ ਦਵਾਂ?
ਹਾਂਜੀ, ਹਾਂਜੀ। ਪਹਿਲਾਂ ਹੀ ਤੇਲ ਹੈਗਾ ਮੇਰੇ ਕੋਲ ਤਾਂ।
ਹੈ?
ਪਹਿਲਾਂ ਹੀ ਤੇਲ ਹੈਗਾ ਬਾਈਕ 'ਚ ਭਾਈ।
ਕਿੱਦਾਂ?
ਪਹਿਲਾਂ ਹੀ ਤੇਲ ਹੈਗਾ ਮੈਂ ਕਿਹਾ ਬਾਈਕ 'ਚ।
ਇਹ ਤੇਲ ਹੀ ਪਵਾਉਣਾ ਹੈ?
ਨਹੀਂ ਭਾਈ, ਮੈਂ ਤਾਂ ਆਪਣੇ ਦੋਸਤ ਕੋਲ ਆਇਆ ਸੀ, ਦੋਸਤ ਆ ਮੇਰਾ। ਕੈਮਰਾ।
ਦੋਸਤ ਨੂੰ ਮਿਲ ਲਿਓ। ਮਿਲ ਲਏ ਦੋਸਤ?
ਹਾਂਜੀ, ਹਾਂਜੀ।
ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਤੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਜਿਹੜੀ ਸੈਲਫ ਸਰਵਿਸ ਕਾਊਂਟਰ ਆ, ਇਹ ਤੁਹਾਨੂੰ ਕਿੱਦਾਂ ਦਾ ਲੱਗਿਆ, ਕਿ ਅਜਿਹਾ ਜਿਹੜਾ ਹੋਰ ਪੈਟਰੋਲ ਪੰਪਸ ਤੇ ਹੋਣਾ ਚਾਹੀਦਾ ਜਾਂ ਫਿਰ ਨਹੀਂ। ਨਾਲੇ ਤੁਹਾਡੇ ਮਨ ਦੇ ਵਿੱਚ ਜਿਹੜੇ ਆ ਪੈਟਰੋਲ ਨੂੰ ਲੈ ਕੇ ਕਿਸ ਤਰੀਕੇ ਦੇ ਡਾਊਟ ਹੁੰਦੇ ਨੇ, ਉਹ ਵੀ ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਤੇ ਜੁੜੇ ਰਹੋ The Chirag News ਦੇ ਨਾਲ। ਵੀਰੇ, ਕਿੱਦਾਂ ਦਾ ਲੱਗਿਆ ਇਹ?
ਬਹੁਤ ਵਧੀਆ ਲੱਗਿਆ ਭਾਈ, ਬਹੁਤ ਸਹੀ ਆ ਇਹ ਕੰਮ।
ਕਿਉਂਕਿ ਅਕਸਰ ਬੰਦਾ ਜਦੋਂ ਪੈਟਰੋਲ ਪੰਪ ਤੇ ਆਂਦਾ, ਉਹਦੇ ਮਨ 'ਚ ਕਈ ਤਰੀਕੇ ਦੇ ਡਾਊਟ ਹੁੰਦੇ ਨੇ।
ਹੁੰਦੇ ਆ ਭਾਈ, ਜਿੱਦਾਂ ਤੇਲ ਚੋਰੀ ਹੁੰਦਾ ਵਾ। ਹੁਣ ਵਧੀਆ ਭਾਈ।
ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਬਹੁਤ ਵਧੀਆ ਰਿਹਾ ਭਾਈ, ਫਸਟ ਟਾਈਮ ਕੀਤਾ ਵਾ ਆਪਣੇ ਲੁਧਿਆਣਾ। ਹਾਂਜੀ, ਹਾਂਜੀ।
ਆਪਣੇ ਬਾਈਕ 'ਚ ਆਪ ਪੈਟਰੋਲ ਪਵਾਇਆ।
ਹਾਂਜੀ, ਬਹੁਤ ਵਧੀਆ ਵਾ ਭਾਜੀ, ਓਕੇ ਆ ਸਿਸਟਮ।
ਲੱਗਦਾ ਭਾਈ ਏਦਾਂ ਹੀ ਹੋਣਾ ਚਾਹੀਦਾ ਜਿਵੇਂ
ਹਾਂਜੀ, ਹਾਂਜੀ, ਹੋਣਾ ਚਾਹੀਦਾ ਵਾ, ਹੋਣਾ ਚਾਹੀਦਾ ਵਾ ਭਾਜੀ, ਡਿਵੈਲਪ ਹੋਊਗਾ ਅੱਗੇ।
ਭਾਈ, ਕਿੱਦਾਂ ਦਾ ਲੱਗਿਆ ਤੁਹਾਨੂੰ?
ਭਾਜੀ, ਬਹੁਤ ਵਧੀਆ ਲੱਗਿਆ ਜੀ। ਆਪ ਅਸੀਂ ਤੇਲ ਪਾਇਆ, ਤੇਲ ਪੂਰਾ ਆਇਆ ਜੀ ਸਾਨੂੰ। ਹਾਂਜੀ, ਟੈਂਕੀ ਅਸੀਂ ਕਰਾ ਲਈ ਜੀ ਫੁੱਲ।
ਸੈਟੀਸਫੈਕਸ਼ਨ ਹੋ ਗਈ?
ਹਾਂਜੀ, ਹਾਂਜੀ, ਬਿਲਕੁਲ ਜੀ।
ਅੱਛਾ, ਕਿਹੜੇ ਕਿਹੜੇ ਡਾਊਟ ਹੁੰਦੇ ਨੇ ਮਨ 'ਚ ਜਦੋਂ ਪੈਟਰੋਲ?
ਬਸ ਇਹੀ ਹੁੰਦਾ ਭਾਜੀ, ਕਈ ਵਕਤ ਨੰਬਰ ਹੁੰਦਾ, ਇਹ ਦੇਖਣਾ ਹੁੰਦਾ, ਮੀਟਰ ਦੇਖਣੇ ਹੁੰਦੇ ਨੇ ਤੇ ਮਤਲਬ ਤੇਲ ਤੂਲ ਵੀ ਤੇਲ ਆ ਰਿਹਾ ਵਿੱਚ। ਪੂਰੀ ਤਸੱਲੀ ਹੋਈ ਸਾਡੀ।
ਤਸੱਲੀ ਹੈ।
ਪੂਰੀ ਤਸੱਲੀ ਹੈ ਜੀ ਸਾਡੀ।